ਆਸ-ਪਾਸ ਕਿਸੇ ਹੋਰ ਕੰਪਨੀ ਦਾ Reeper ਚੱਲਦਾ ਹੋਵੇ, ਉਹਦੇ ਨਾਲ ਮਹਿਸੂਸ ਕੀਤਾ ਵੀ ਆਪਣੀ ਟਰਾਲੀ ਜਲਦੀ ਭਰਦੀ ਹੈ ਜੀ?
ਆਪਣੀ ਵੈਲ ਦੀ ਭਰਦੀ ਸੀ, ਐਵੇਂ ਕਹਿਣ ਨੂੰ ਕੀ ਕਹਿਣਾ, ਅਸੀਂ ਵਾਕਈ ਫਰਕ ਸੀ।
ਵਾਕਈ ਫਰਕ ਸੀਗਾ ਜੀ? ਅੱਛਾ ਜੀ,
ਮੈਂ ਤਾਂ ਆਪ ਖੁਦ ਚਲਾਈ ਹੈ, ਮੈਂ ਡਰਾਈਵਰ ਨੂੰ ਉਤਾਰ ਕੇ ਆਪ ਬਹਿ ਜਾਂਦਾ ਸੀ।
ਠੀਕ ਹੈ ਜੀ,
ਮੈਂ ਕਿਹਾ ਮੈਂ ਚਲਾਉਣਾ, ਕੋਈ ਆਉਣ ਦੇ, ਇਹਨੂੰ ਨੇੜੇ ਲੱਗਣ ਦੇ।
ਠੀਕ ਹੈ ਜੀ।
ਸਹੀ ਗੱਲ ਹੈ ਜੀ।
ਮਤਲਬ ਜੋ ਅਸੀਂ ਗੱਲ ਮਤਲਬ ਕਹੀ ਵੀ ਟਰਾਲੀ ਜਲਦੀ ਭਰਦੇ, ਤੂੜੀ ਕੁਆਲਿਟੀ ਦਾ ਫਰਕ ਹੈ, ਇਹ ਸਾਰੀ ਗੱਲਾਂ ਤੋਂ ਅਸੀਂ ਖਰੇ ਉਤਰੇ ਜੀ।
ਹਾਂਜੀ, ਕੁਆਲਿਟੀ ਬਹੁਤ ਵਧੀਆ ਜੀ। ਹਾਂਜੀ, ਖਰੇ ਉੱਤੇ ਜੀ। ਤੁਹਾਨੂੰ ਅਸੀਂ ਫੋਨ, ਤੁਸੀਂ ਫੋਨ ਕਰਕੇ ਪੁੱਛਦੇ ਸਾਨੂੰ ਵੀ ਕੋਈ ਨੁਕਸ ਦੱਸੋ, ਅਸੀਂ ਕਹਿੰਦੇ ਨਹੀਂ ਠੀਕ ਆ, ਅਸੀਂ ਐਵੇਂ ਭਜਾਈ ਫਿਰੀਏ ਤੁਹਾਨੂੰ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇ ਜੀ ਸਰਦਾਰ ਕੁਲਵੰਤ ਸਿੰਘ ਜੀ ਗਿੱਲ। ਇਹਨਾਂ ਦਾ ਪਿਛਲੇ ਸਾਲ Reeper ਸਾਢੇ ਸੱਤ ਫੁੱਟ ਸਤਵੰਜਾ ਇੰਚ ਸਵਰਾਜ ਅੱਠ ਸੌ ਪਚਵੰਜਾ ਨਾਲ ਗਿਆ ਸੀਗਾ ਤੇ ਭਾਈ ਦਾ ਹੁਣ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ। ਤਕਰੀਬਨ ਚਾਰ ਸਾਢੇ ਚਾਰ ਸੌ ਟਰਾਲੀ ਬਣਾਈ ਹੈ ਜੀ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ ਕਿਵੇਂ ਲੱਗਿਆ Jagatjit ਕੰਪਨੀ ਦਾ Reeper ਚਲਾ ਕੇ ਜੀ?
ਬਹੁਤ ਵਧੀਆ ਲੱਗੇ, ਬਹੁਤ ਵਧੀਆ।
ਤੇ ਆਪਣੇ ਬਾਰੇ ਦੱਸੋ ਵੀ ਕਿੰਨੇ ਸਾਲ ਤੋਂ ਤੁਸੀਂ ਤੂੜੀ ਦੇ ਕੰਮ 'ਚ ਹੈਗੇ ਹੋ ਜੀ?
ਆਪਾਂ ਦੋ ਹਜ਼ਾਰ ਤਿੰਨ ਤੋਂ ਆਏ,
ਯਾਨੀ ਮੋਟਾ ਮੋਟਾ ਵੀਹ ਇੱਕੀ ਸਾਲ ਹੋ ਗਏ ਜੀ ਤੂੜੀ ਦਾ ਕੰਮ ਕਰਦੇ ਜੀ।
ਵੀਹ ਇੱਕੀ ਸਾਲ ਹੋ ਗਏ। ਹਾਂਜੀ
ਕਿੰਨੀਆਂ ਕੰਪਨੀਆਂ ਦੇ ਚਲਾ ਚੁੱਕੇ ਹੋ ਜੀ Reeper? ਆਪਾਂ ਨਾਂ ਨਹੀਂ ਲੈਂਦੇ, ਉਹਦਾ ਪੁੱਛਦੇ ਹਾਂ ਜੀ।
ਹਾਂਜੀ। ਅਸੀਂ ਮਸ਼ੀਨਾਂ ਤਿੰਨ ਚਾਰ ਬਦਲ ਚੁੱਕੇ ਜੀ।
ਠੀਕ ਹੈ ਜੀ,
ਹਾਂਜੀ, ਅਸੀਂ ਪਹਿਲਾਂ ਇਸ ਚਲਾਈ ਹੈ ਜੀ, ਇਸ ਤੋਂ ਬਾਅਦ ਆਹ ਚਲਾਈ ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਆਹ ਸਾਨੂੰ ਬਹੁਤ ਵਧੀਆ ਲੱਗੀ।
ਅੱਛਾ, ਹੁਣ ਅਗਰ ਆਪਾਂ ਗੱਲ ਕਰੀਏ ਵੀ ਜਦ ਤੁਹਾਨੂੰ ਅਸੀਂ ਮਸ਼ੀਨ ਦਿੱਤੀ, ਅਸੀਂ ਤੁਹਾਨੂੰ ਦੱਸਿਆ ਵੀ ਇਹਦਾ ਕਟਰ ਬੜਾ ਹੈ, ਥ੍ਰੈਸ਼ਰ ਬੜਾ ਹੈ, ਗੇਅਰ ਬੜਾ ਹੈ, ਇਹ ਸਾਰੀ ਚੀਜ਼ਾਂ ਨਾਲ ਅਸੀਂ ਕਹਿੰਦੇ ਸੀ ਵੀ ਤੂੜੀ ਕੁਆਲਿਟੀ ਦਾ ਫਰਕ ਹੈ, ਟਰਾਲੀ ਜਲਦੀ ਭਰਦੀ ਹੈ, ਤੇ ਇਹ ਸਾਰੀ ਗੱਲਾਂ ਬਾਰੇ ਤੁਸੀਂ ਕੀ ਕਹਿੰਦੇ ਹੋ ਜੀ?
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ, ਟਰਾਲੀ ਬਹੁਤ ਛੇਤੀ ਭਰਦੀ ਹੈ ਜੀ ਇਹ, ਬਹੁਤ ਵਧੀਆ ਰਹੀ ਆ ਕੇਸ ਨੂੰ ਜੀ।
ਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਰਿਪੇਅਰ ਜਮਾਂ ਹੀ ਨਿਕਲੀ ਜੀ, ਕੁਛ ਨਹੀਂ ਕੀਤਾ ਅਸੀਂ, ਉਵੇਂ ਚਲਾਇਆ, ਕੋਈ ਬਲੇਡ ਵੀ ਨਹੀਂ ਬਦਲਿਆ ਜੀ।
ਅੱਛਾ ਜੀ,
ਐਵੇਂ ਤੁਹਾਨੂੰ ਚੜ ਗਈ, ਬਲੇਡ ਟੁੱਟ ਗਿਆ, ਕੁਛ ਨਹੀਂ ਇਹਨੇ ਨਿਕਲੀ।
ਟਰਾਲੀ ਕਿੰਨੀ ਬਣੀ ਜੀ ਆਪਣੀ?
ਆਪਣੀ ਟਰਾਲੀ ਸਾਢੇ ਚਾਰ ਸੌ ਟਰਾਲੀ।
ਪਿਛਲੇ ਸਾਲ ਬਾਰਿਸ਼ ਦਾ ਬਹੁਤ ਜ਼ਿਆਦਾ ਮੌਸਮ ਖਰਾਬ ਸੀਗਾ ਕਹਿ ਲਓ, ਤਾਂ ਕਾਫੀ ਤੰਗ ਪਰੇਸ਼ਾਨ ਕੀਤਾ ਜੀ ਮੌਸਮ ਨੇ, ਤਾਂ ਵੀ ਤੁਸੀਂ ਸਾਢੇ ਚਾਰ ਸੌ ਟਰਾਲੀ ਬਣਾਈ ਜੀ।
ਹਾਂਜੀ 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 ਹਾਂਜੀ, ਮੌਸਮ ਨੇ ਬਹੁਤ ਤੰਗ। ਸਾਢੇ ਚਾਰ ਸੌ ਟਰਾਲੀ ਅਸੀਂ ਤੇ ਬਾਈ ਤੇਈ ਚੌਵੀ ਟਰਾਲੀ ਤੋਂ ਘੱਟ ਬਣਾਈ ਨਹੀਂ, ਟਾਈਮ ਨਹੀਂ ਬਣਾ ਬਾਰਿਸ਼ ਬੁਰਿਸ਼ ਤੋਂ ਵੀ ਮੀਂਹ 'ਚ ਵੀ ਚੱਲਦੀ ਸੀਗੀ ਜੀ।
ਅੱਛਾ ਜੀ, ਠੀਕ ਹੈ ਜੀ। ਦਿਹਾੜੀ 'ਚ ਕਿੰਨੀਆਂ ਟਰਾਲੀਆਂ ਬਣਦੀਆਂ ਰਹੀਆਂ ਨੇ ਜੀ?
ਆਪਣੇ ਵੀਹ ਬਾਈ ਟਰਾਲੀਆਂ ਚੌਵੀ ਤੱਕ ਵੀ ਬਣਾਈਆਂ ਜੀ, ਨੇੜੇ ਤੱਕ।
ਅੱਛਾ ਜੀ, ਤੇ ਅੰਦਾਜ਼ੇ ਨਾਲ ਕਿੰਨੇ ਮਿੰਟਾਂ 'ਚ ਭਰ ਜਾਂਦੀ ਸੀ ਜੀ ਟਰਾਲੀ?
ਇਹ ਟਰਾਲੀ ਪੰਦਰਾਂ ਤੋਂ ਵੀਹ ਮਿੰਟ ਜੀ।
ਅੱਛਾ ਜੀ, ਟਰਾਲੀ ਸਾਈਜ਼ ਭਾਜੀ ਬਾਰਾਂ ਛੇ।
ਹਾਂਜੀ, ਆਪਣੇ ਬਾਰਾਂ ਛੇ ਜੀ। ਹਾਂਜੀ, ਬਾਰਾਂ ਜੀ।
ਤੇ ਟਰੈਕਟਰ ਦਾ ਕਿਹੜੇ ਕਿਹੜੇ ਗੇਅਰ 'ਚ ਚੱਲਦਾ ਰਿਹਾ ਜੀ?
ਦੂਏ ਲੋਚ ਸਵੇਰੇ ਪਹਿਲੇ ਚ, ਦੂਏ ਚ ਤੇ ਦੁਪਹਿਰ ਨੂੰ ਤੀਏ ਚ, ਕਈ ਵਾਰੀ ਚੌਥਾ ਵੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹੂੰ
ਫਿਰ ਜਿਹੜੀ ਮੇਨ ਗੱਲ ਮੁੱਕਦੀ ਹੈ ਕਿ ਆਸ-ਪਾਸ ਕਿਸੇ ਹੋਰ ਕੰਪਨੀ ਦਾ Reeper ਚੱਲਦਾ ਹੋਵੇ, ਉਹਦੇ ਨਾਲ ਮਹਿਸੂਸ ਕੀਤਾ ਵੀ ਆਪਣੀ ਟਰਾਲੀ ਜਲਦੀ ਭਰਦੀ ਹੈ ਜੀ?
ਆਪਣੀ ਵੈਲ ਦੀ ਭਰਦੀ ਸੀ, ਐਵੇਂ ਕਹਿਣ ਨੂੰ ਕੀ ਕਹਿਣਾ, ਅਸੀਂ ਵਾਕਈ ਫਰਕ ਸੀ।
ਵਾਕਈ ਫਰਕ ਸੀਗਾ ਜੀ? ਅੱਛਾ ਜੀ,
ਮੈਂ ਤਾਂ ਆਪ ਖੁਦ ਚਲਾਈ ਹੈ, ਮੈਂ ਡਰਾਈਵਰ ਨੂੰ ਉਤਾਰ ਕੇ ਆਪ ਬਹਿ ਜਾਂਦਾ ਸੀ।
ਠੀਕ ਹੈ ਜੀ,
ਮੈਂ ਕਿਹਾ ਮੈਂ ਚਲਾਉਣਾ, ਕੋਈ ਆਉਣ ਦੇ, ਇਹਨੂੰ ਨੇੜੇ ਲੱਗਣ ਦੇ।
ਠੀਕ ਹੈ ਜੀ।
ਸਹੀ ਗੱਲ ਹੈ ਜੀ।
ਮਤਲਬ ਜੋ ਅਸੀਂ ਗੱਲ ਮਤਲਬ ਕਹੀ ਵੀ ਟਰਾਲੀ ਜਲਦੀ ਭਰਦੇ, ਤੂੜੀ ਕੁਆਲਿਟੀ ਦਾ ਫਰਕ ਹੈ, ਇਹ ਸਾਰੀ ਗੱਲਾਂ ਤੋਂ ਅਸੀਂ ਖਰੇ ਉਤਰੇ ਜੀ।
ਹਾਂਜੀ, ਕੁਆਲਿਟੀ ਬਹੁਤ ਵਧੀਆ ਜੀ। ਹਾਂਜੀ, ਖਰੇ ਉੱਤੇ ਜੀ। ਤੁਹਾਨੂੰ ਅਸੀਂ ਫੋਨ, ਤੁਸੀਂ ਫੋਨ ਕਰਕੇ ਪੁੱਛਦੇ ਸਾਨੂੰ ਵੀ ਕੋਈ ਨੁਕਸ ਦੱਸੋ, ਅਸੀਂ ਕਹਿੰਦੇ ਨਹੀਂ ਠੀਕ ਆ, ਅਸੀਂ ਐਵੇਂ ਭਜਾਈ ਫਿਰੀਏ ਤੁਹਾਨੂੰ।
ਠੀਕ ਹੈ ਜੀ।
ਹਾਂਜੀ,
ਫਿਰ ਅਸੀਂ ਇਹ ਕਿ ਜਿਵੇਂ ਜ਼ਿਮੀਂਦਾਰ ਨੂੰ ਕਹਿੰਦੇ ਆ ਕਿ ਇਹ ਮਸ਼ੀਨ ਜਿਹੜੀ ਵਧੀਆ ਹੈ, ਬਾਕੀ ਕੰਪਨੀਆਂ ਨਾਲੋਂ ਉਹਦਾ ਫਰਕ ਹੈ, ਤਾਂ ਤੁਸੀਂ ਇਸ ਚੀਜ਼ ਦੀ ਹਾਮੀ ਭਰਦੇ ਹੋ ਜੀ?
ਫਰਕ ਆ ਜੀ, ਫਰਕ ਆ। ਹਾਂਜੀ ਹਾਂਜੀ, ਬਿਲਕੁਲ ਹਾਮੀ ਭਰਦੀ ਆ, ਪੂਰੀ ਮਜ਼ਬੂਤ ਆ, ਕੋਈ ਚਾਦਰ ਨਹੀਂ, ਪੂਰੀ ਠੋਸ ਚਾਦਰਾਂ ਲੱਗੀਆਂ ਜੀ, ਕੋਈ ਗਲਣ ਦਾ ਨਹੀਂ ਕੋਈ ਫਿਕਰ ਹੈਗਾ, ਵਧੀਆ ਲੋਹਾ ਲੱਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਹੋਰ ਜ਼ਿਮੀਂਦਾਰਾਂ ਨੂੰ ਵੀ ਰਿਕਮੈਂਡ ਕਰਦੇ ਹੋ ਵੀ ਮਸ਼ੀਨ ਵਧੀਆ ਜੀ?
ਬਿਲਕੁਲ ਬਿਲਕੁਲ ਜੀ, ਆਪਣੇ ਰਿਸ਼ਤੇਦਾਰ ਵੀ ਕਹਿੰਦੇ ਨੇ, ਕਹਿੰਦੇ ਬਹੁਤ ਵਧੀਆ ਮਸ਼ੀਨ ਲਈ ਹੈ।
ਠੀਕ ਹੈ ਜੀ।
ਹਾਂਜੀ,
ਤੇ ਆਪਣੀ ਸਰਵਿਸ ਪੱਖੋਂ ਤੁਹਾਡਾ ਕੀ ਕਹਿਣਾ ਹੈ ਜੀ?
ਸਰਵਿਸ ਬਹੁਤ ਵਧੀਆ ਜੀ, ਐਵੇਂ ਕਹਦੇ ਤੁਸੀਂ ਫੋਨ ਪੁੱਛਦੇ ਰਹੇ ਹੋ, ਅਸੀਂ ਕਹੀਏ ਵੀ ਸਾਡੀ ਮਸ਼ੀਨ ਸਹੀ ਹੈ, ਕੋਈ ਗੱਲ ਨਹੀਂ।
ਹਾਂਜੀ, ਠੀਕ ਠੀਕ ਹੈ ਜੀ। ਤੇ ਤੁਹਾਡੇ ਲਿੰਕ 'ਚ ਤੁਹਾਡੇ ਪਰਿਵਾਰ 'ਚ ਆਪਣੇ ਕੰਪਿਊਟਰ ਕਰਾ ਤੇ ਹੋਰ ਵੀ ਮਸ਼ੀਨਾਂ ਚੱਲ ਰਹੀਆਂ, ਸਾਰੇ ਸਾਰੇ ਤੋਂ ਸੰਤੁਸ਼ਟੀ ਹੈ ਜੀ?
ਹਾਂਜੀ, ਤੁਸੀਂ ਫੋਨ ਕਰਦੇ ਰਹੇ ਹੋ ਖੁਦ। ਹਾਂ ਹਾਂਜੀ, ਚੱਲਦੀ ਹੈ ਜੀ। ਹਾਂਜੀ ਹਾਂਜੀ, ਸਾਰੇ ਬੰਦੇ ਸਾਰੇ, ਹਾਂਜੀ, ਸਾਰੇ ਵਧੀਆ ਚੱਲਦੀ ਹੈ ਜੀ।
ਸਾਰੀਆਂ ਵਧੀਆ ਚੱਲ ਰਹੀਆਂ ਨੇ? ਠੀਕ ਹੈ ਜੀ।
ਆਪਣੇ ਮੱਝ ਕੋਲ ਪਿੰਡ ਵੀ ਚੱਲਦੀ ਆ, ਬੱਗੀ ਵੀ ਚੱਲਦੀ ਆ, ਸਾਰੇ ਬੰਦੇ ਖੁਸ਼ ਆ ਜੀ।
ਜਿਵੇਂ ਮਸ਼ੀਨ ਸਾਡਾ ਸਿਸਟਮ ਲੱਗਿਆ ਹੋਇਆ ਰੋੜਾ ਟਰੇ ਵਾਲਾ, ਉਹ ਵਾਕਈ ਵਧੀਆ ਕੰਮ ਕਰਦਾ ਹੈ ਜੀ?
ਹਾਂਜੀ, ਵਧੀਆ ਕੰਮ ਕਰਕੇ ਤੇ ਬਲੇਡ ਨਹੀਂ ਬਦਲੀ, ਟੁੱਟਿਆ ਨਹੀਂ ਕੋਈ ਉਹਦਾ।
ਠੀਕ ਹੈ ਜੀ,
ਬਲੇਡ ਕੁਛ ਚੜਦਾ ਵਾ, ਮਿੱਟੀ ਦਾ ਡਲਾ ਵੀ ਵੱਡਾ ਚੜਦਾ ਤਾਂ ਉਹ ਵੀ ਤਾਂ ਵੀ ਖੁੱਲ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਦਾਣੇ ਪੂਰੇ ਸਾਫ਼ ਆ ਜੀ, ਪੂਰੇ ਸਾਫ਼।
ਤੇ ਜਿਹੜੀ ਮਗਰ ਦਾਣਾ ਟਰੇ, ਦਾਣੇ ਪੂਰੇ ਐਨ ਸਾਫ਼ ਨਿਕਲ, ਪੂਰੇ ਹੜੰਬੇ ਵਾਂਗੂ ਪੂਰਾ।
ਮੈਂ ਕਿਹਾ ਹਣਬੇ ਨੂੰ ਪੀਣ ਕਰਕੇ ਕੱਢਦੀ ਹੈ ਜੀ, ਐਵੇਂ ਤੁਹਾਨੂੰ ਕਹਿ ਦਈਏ ਮਿੱਟੀ ਇੱਕ ਟਾਈਮ ਪੀਣ ਜਾ ਕੇ ਦਾਣੇ ਪੂਰੀ ਸਫਾਈ ਨਾਲ ਦਿੰਦੇ ਆ।
ਠੀਕ ਹੈ ਜੀ, ਠੀਕ
ਫਿਰ ਤਾਂ ਅਗਲਾ ਕਹਿੰਦਾ ਮੈਂ ਰੱਖਣੇ ਆ, ਅਸੀਂ ਕਹਿੰਦੇ ਵੀ ਅਸੀਂ ਆਪ ਲੈ ਕੇ ਜਾਣੇ।
ਠੀਕ ਹੈ।
ਉਹਨਾਂ ਨਾਲੋਂ ਵੀ ਮੋਟੀ ਦੇ ਨਾਲੋਂ ਆਪਣੀ ਵਧੀਆ, ਕੋਈ ਪ੍ਰੋਬਲਮ ਨਹੀਂ ਆਈ ਕੋਈ।
ਵਧੀਆ ਤੂੜੀ ਪਸੰਦ ਕਰਦੇ ਸੀ ਸਾਨੂੰ ਅਗਲਾ ਸਾਡੇ
ਮਤਲਬ ਜਿਹਨੂੰ ਵੀ ਦਿੰਦੇ ਸੀ ਤੂੜੀ, ਅਗਲਾ ਖੁਸ਼ ਹੁੰਦਾ ਸੀਗਾ
ਹਾਂ
ਤੂੜੀ ਸਾਨੂੰ
ਜੀ।
ਹਾਂ, ਵਧੀਆ ਆਈ ਜੀ,
ਯਾਰ ਮਸ਼ੀਨ ਵਾਲਾ ਦੂਜੀ ਚਲਾਉਂਦਾ ਸੀ ਤਾਂ ਸਾਨੂੰ ਕਹਿੰਦੀ ਤੁਸੀਂ ਬਣਾ ਕੇ ਜਾਓ ਤੂੜੀ ਸਾਡੀ।
ਤੁਸੀਂ ਬਣਾ ਕੇ ਜਾਓ ਜੀ,
ਅੱਛਾ ਜੀ, ਅੱਛਾ ਜੀ,
ਹਾਂਜੀ, ਨਾਲ ਸਾਨੂੰ ਤੂੰ ਕੰਮ ਵੀ ਵੱਧ ਮਿਲਿਆ ਜੀ ਮਸ਼ੀਨ ਨਾਲ,
ਘਾਟ ਸੀ।
ਠੀਕ ਹੈ ਜੀ,
ਤੇ ਦੂਜੀਆਂ ਨਾਲੋਂ ਆਪਾਂ ਨੂੰ ਕੰਮ ਵੱਧ ਮਿਲਿਆ, ਸਫਾਈ ਆਉਂਦੀ ਸੀ ਵਧੀਆ, ਕੋਈ ਆਪਾਂ ਨੂੰ ਲਾਂਭਾ ਨਹੀਂ ਮਿਲਿਆ ਜੀ।
ਐਵੇਂ ਕਹਣੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਫਿਰ ਹੁਣ ਰਿਪੇਅਰ ਪੱਖੋਂ ਅਗਰ ਗੱਲ ਕਰੀਏ ਤਾਂ ਜਿਵੇਂ ਆਪਣਾ ਡਬਲ ਬਲੇਡ ਸਿਸਟਮ ਹੈ, ਹੱਥ ਆਪਣਾ ਪੂਰਾ ਵਧੀਆ ਪੈਂਦਾ ਹੈ। ਕੱਲ੍ਹ ਨੂੰ ਆਪਾਂ ਸੀਜ਼ਨ ਤੋਂ ਬਾਅਦ ਆਪਾਂ ਮਸ਼ੀਨ ਤੇ ਬਲੇਡ ਚੇਂਜ ਕਰਦੇ ਹਾਂ, ਬਦਲੀ ਕਰਦੇ ਹਾਂ, ਬੈਰਿੰਗ ਚੇਂਜ ਕਰਦੇ ਹਾਂ, ਕੂਲਰ ਸਿਸਟਮ ਆਪਣਾ ਬੈਰਿੰਗ ਹੈ। ਰਿਪੇਅਰ ਪੱਖੋਂ ਤੁਹਾਡਾ ਕੀ ਕਹਿਣਾ ਜੀ?
ਵਧੀਆ ਲੱਗਿਆ ਜੀ ਰਿਪੇਅਰ ਵਾਲੀ।
ਕੁਝ ਕਰਨਾ ਪਿਆ ਜੀ ਰਿਪੇਅਰ?
ਇਹ ਪਲੇਟ ਹੀ ਬਦਲਿਆ ਜੀ, ਹੁਣ ਵੀ ਪਲੇਟ ਬਦਲ ਗਿਆ ਪੂਰਾ ਵੀ ਹੱਥ ਨਹੀਂ ਵੱਢਿਆ ਜੀ,
ਹਾਂ, ਨਹੀਂ ਜੀ, ਲੇਟ ਹੀ ਬਦਲਿਆ ਜੀ। ਹਾਂਜੀ,
ਠੀਕ ਹੈ ਜੀ,
ਸਾਰੇ ਪਲੇਟ ਖੋਲ ਕੇ ਆਇਆ, ਨਹੀਂ ਤਾਂ ਦੂਜੀ
ਵਧੀਆ ਸੌਖਾ ਕੰਮ ਆ ਜੀ, ਵਧੀਆ ਸਮਾਨ ਰਿਪੇਅਰ ਵੀ ਆਪਾਂ ਨੂੰ ਕਰਨੀ ਪੈਂਦੀ, ਵਧੀਆ ਠੀਕ ਆ ਜੀ,
ਵਿੱਚੋਂ ਖੁੱਲੀ ਡੁੱਲੀ ਹੈ ਜੀ।
ਠੀਕ ਹੈ ਜੀ।
ਖੁੱਲੀ ਡੁੱਲੀ ਹੈ।
ਹਾਂਜੀ,
ਯਾਨੀ ਮਸ਼ੀਨ ਚਲਾਉਣ ਨੂੰ ਤਾਂ ਵਧੀਆ ਹੈ ਹੀ ਹੈ, ਮੁੜ ਕੇ ਬਾਅਦ ਚੋਂ ਰਿਪੇਅਰ ਕਰਨ ਨੂੰ ਵੀ,
ਹਾਂ, ਚਲਾਉਣ ਨੂੰ ਵੀ ਵਧੀਆ ਜੀ।
ਰਿਪੇਅਰ ਵੀ ਹਾਂਜੀ ਹਾਂਜੀ ਹਾਂਜੀ
ਸਾਂਭ ਸੰਭਾਲ ਨੂੰ ਵੀ ਵਧੀਆ ਜੀ।
ਹਾਂਜੀ, ਵਧੀਆ ਜੀ,
ਵਧੀਆ ਜੀ, ਵਧੀਆ ਵਧੀਆ।
ਠੀਕ ਹੈ। ਬਲੇਡ ਬਦਲਣ ਨੂੰ ਜੇ ਪਹਿਲੀ ਮਸ਼ੀਨ ਦੇ ਮੁਤਾਬਕ ਤਾਂ ਆਪਾਂ ਗੱਲ ਕਰੀਏ ਤਾਂ ਕਿੰਨਾ ਫਰਕ ਹੈ ਜੀ ਸਮੇਂ ਦਾ?
ਬਹੁਤ ਫਰਕ ਆ ਜੀ,
ਠੀਕ ਹੈ ਜੀ,
ਇਹ ਤਾਂ ਹੁਣ
ਸੌਖਾ ਹੈ ਜੀ ਇਹ।
ਠੀਕ ਹੈ ਜੀ,
ਹਾਂ, ਪੂਰਾ ਸੌਖਾ ਜੀ।
ਸੌਖਾ ਕੀ ਆ, ਬੜਾ ਸੌਖਾ ਜੀ। ਹੁਣ ਕੱਲ ਰਾਤ ਕੱਲ ਲੱਗਿਆ ਇਹ ਦੋ ਕੁ ਵਜੇ ਲੱਗਿਆ ਜੀ, ਮੈंਨੇ ਰਿਪੇਅਰ ਕੰਮ ਦੋ ਤਿੰਨ ਘੰਟੇ ਖੋਲ ਕੇ ਨੇ ਪਰੇ ਮਾਰੇ ਪਲੇਟ, ਹੁਣ ਨਵੇਂ ਲਿਆ ਕੇ ਲਾਉਣੇ ਜੀ ਬਸ।
ਹਾਂ, ਤੇ ਦੋ ਕੁ ਘੰਟਿਆਂ ਚ ਖੋਲ੍ਹਤੇ ਜੀ।
ਠੀਕ ਹੈ ਜੀ,
ਤੇ ਦੂਜੀ ਦਾ ਆਪਾਂ ਨੂੰ
ਹਾਂਜੀ, ਸਾਰੇ ਖੋਲ ਕੇ ਆਏ ਆ ਪਲੇਟ,
ਠੀਕ ਹੈ ਜੀ,
ਜੀ ਟਾਈਮ ਬਾਹਲਾ ਲੱਗਦਾ ਸੀ।
ਜਾਲ ਜਾਲ ਚੱਕਣ ਆਇਆ ਜੀ ਤੁਹਾਡੇ ਕੋਲੋਂ, ਜਾਲ ਚੱਕ ਲਿਆ ਕੇ ਪਾ ਕੇ ਪਲੇਟ ਪਾ ਰਹੇ ਦੋ ਤਿੰਨ ਘੰਟੇ ਜੀ ਇਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ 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 ਹਾਂਜੀ
ਚਲੋ ਠੀਕ ਹੈ ਜੀ, ਬਹੁਤ ਧੰਨਵਾਦ ਜੀ ਸਾਡੇ ਨਾਲ
ਹਾਂ।
ਹਾਂਜੀ।
ਸਾਰੀ ਗੱਲਬਾਤ।